ਮੱਝਾਂ ਆ, ਮੱਝਾਂ ਆ, ਇੱਥੋਂ ਹੀ ਆ ਰਹੇ ਫਿਲੌਰੋਂ। ਰੋਂਗ ਸਾਈਡ ਭਾਜੀ, ਆ ਮੋੜ ਹੈ, ਇਹ ਚ ਕੀ ਗੁਨਾਹ ਹੋ ਗਿਆ?
ਕਿਸੇ ਚੀਜ਼ ਦਾ ਬੱਚਾ ਤਾਂ ਹੋਊਗਾ ਨਾ।
ਅਸੀਂ ਭਾਜੀ ਪੈਸੇ ਲੈ ਨਾਲ ਲਾ ਕੇ ਖਰੀਦ ਕੇ ਲੈ ਕੇ ਆਏ ਆ ਇੱਥੇ ਮੱਝਾਂ।
ਮੱਝਾਂ ਨੇ?
ਨਹੀਂ ਲੈ ਕੇ ਆਏ ਆ।
ਮੱਝਾਂ ਨੇ?
ਹਾਂ, ਤੁਹਾਨੂੰ ਵਪਾਰੀ ਕੋਲ ਜਿਹਦੇ ਕੋਲ ਲੈ ਕੇ ਆਏ ਉਹਦੇ ਕੋਲ ਵੀ ਮਿਲਾ ਜਾਂਦੇ ਆ।
ਨਹੀਂ, ਉਹ ਚ ਗਾਵਾਂ ਜਾਂ ਮੱਝਾਂ?
ਮੱਝਾਂ ਨੇ ਮੱਝਾਂ, ਗਾਂ ਗੂੰ ਅਗਰ ਜਿਹੜੀ ਵੀ ਹੋਈ ਤੁਸੀਂ ਗੱਡੀ ਲਾ ਲਿਓ।
ਕੋਈ ਪਿੱਛੇ ਪਿੱਛੇ ਲੱਗੇ?
ਕੋਈ ਪਿੱਛੇ ਪੁੱਛੇ ਕੁਛ ਨਹੀਂ, ਰਸਤਾ ਇਸ ਟਾਈਮ ਦੇ ਵਿੱਚ ਕੌਣ ਪਿੱਛੇ ਲੱਗਦਾ ਹੁੰਦਾ ਹੈ? ਔਰ ਰਸਤਾ ਭੁੱਲ ਗਿਆ ਸੀਗਾ ਮਾੜਾ ਜਿਹਾ, ਉਹ ਜਾਣਾ ਇੱਧਰ ਸੀਗਾ, ਚੱਲ ਪਿਆ ਮੈਂ ਇੱਧਰ ਬਸ। ਜੋ ਕੋਈ ਗੱਲਬਾਤ ਹੈ, ਅਸੀਂ ਜੇ ਇੱਕ ਇੱਕ ਬੱਚਾ ਜਿਹਦੇ ਕੋਲ ਵੀ ਲੈ ਆਏ ਨਾ, ਉਹਦੇ ਕੋਲ ਪੈਸੇ ਗਿਣਾ ਕੇ ਲੈ ਕੇ ਆਏ ਆ।
ਤੁਹਾਨੂੰ ਅਗਰ ਤੁਸੀਂ ਜੈਨੂਇਨ ਮੱਝਾਂ ਦਾ ਹੀ ਕੰਮ ਕਰ ਰਹੇ ਹੋ ਤਾਂ ਦਿਖਾ ਸਕਦੇ ਹੋ ਕਿ ਵਾਕਈ ਜੈਨੂਇਨ ਮੱਝਾਂ?
ਬਿਲਕੁਲ ਦਿਖਾ ਸਕਦੇ, ਆ ਜਾਓ।
ਪਰ ਇਹਨਾਂ ਕੋਲ ਪਸ਼ੂ ਤਾਂ ਨਹੀਂ ਹੈ, ਕੋਈ ਇਦਾਂ ਦੀ ਗੱਲ ਨਹੀਂ ਹੈ, ਮੱਝਾਂ ਵੇਚਣ ਲਈ ਹੀ ਲੈ ਕੇ ਜਾ
ਸਿਰਫ ਰੋਂਗ ਸਾਈਡ ਆਏ ਆ, ਆਪਾਂ ਇਹਨਾਂ ਦਾ ਚਲਾਨ ਕਰ ਦੇਣਾ।
Ludhiana ਦੇ ਸਭ ਤੋਂ ਵਿਅਸਤ ਚੌਂਕ, ਟ੍ਰੈਫਿਕ ਨਾਲ ਭਰੇ ਹੋਏ ਚੌਂਕ ਸਮਰਾਲਾ ਚੌਂਕ ਦੇ ਵਿੱਚ ਹੰਗਾਮਾ ਹੋ ਜਾਂਦਾ ਹੈ ਔਰ ਇੱਕ ਗੱਡੀ ਨੂੰ ਜਿਹੜਾ ਰੋਕਿਆ ਜਾਂਦਾ ਹੈਗਾ। ਪਿੱਛੇ ਤੁਸੀਂ ਗੱਡੀ ਦੇਖ ਸਕਦੇ ਹੋ, ਇਹ ਗੱਡੀ ਪਸ਼ੂ ਧਨ ਨਾਲ ਭਰੀ ਹੋਈ ਗੱਡੀ ਹੈ, ਯਾਨੀ ਕਿ ਕਿਤੇ ਨਾ ਕਿਤੇ ਸ਼ੱਕ ਜ਼ਾਹਿਰ ਕੀਤਾ ਜਾ ਰਿਹਾ ਸੀ ਕਿ ਇਸ ਗੱਡੀ ਦੇ ਵਿੱਚ ਜੋ ਪਸ਼ੂ ਧਨ ਹੈ ਉਹ ਗਾਵਾਂ ਨੇ, ਲੇਕਿਨ ਜਿਸ ਤਰ੍ਹਾਂ ਹੀ ਗੱਡੀ ਜਿਹੜੀ ਹੈ ਭਜਾ ਲਿੱਤੀ ਜਾਂਦੀ ਹੈ, ਕਾਰਨ ਹੈ ਕਿ ਡਰਾਈਵਰ ਜਿਹੜਾ ਇੱਕਦਮ ਗੱਡੀ ਨੂੰ ਭਜਾ ਲੈਂਦਾ, ਜਿਸ ਕਰਕੇ ਇਹ ਸ਼ੱਕ ਜਿਹੜਾ ਹੈ ਜਾਂਦਾ, ਜਿਸ ਤੋਂ ਬਾਅਦ ਇਸ ਗੱਡੀ ਨੂੰ ਜਿਹੜਾ ਟ੍ਰੈਫਿਕ ਕਰਮੀਆਂ ਵੱਲੋਂ ਰੋਕ ਲਿਆ ਗਿਆ ਹੈਗਾ ਔਰ ਰੋਕਣ ਤੋਂ ਬਾਅਦ ਇਸ ਗੱਡੀ ਦੀ ਤਲਾਸ਼ੀ ਲਿੱਤੀ ਗਈ ਹੈ। ਦੱਸ ਦਈਏ ਕਿ ਇਸ ਗੱਡੀ ਨੂੰ ਰੋਕਿਆ ਗਿਆ ਔਰ ਇਹਦੇ ਅੰਦਰ ਪਸ਼ੂ ਧਨ ਮੌਜੂਦ ਹੈ, ਲੇਕਿਨ ਇਸ ਗੱਡੀ ਦੇ ਵਿੱਚ ਗਾਵਾਂ ਨਹੀਂ ਬਲਕਿ ਮੱਝਾਂ ਨੇ ਔਰ ਵਪਾਰੀ ਜਿਹੜਾ ਹੈਗਾ ਉਹਨੂੰ ਪੁਲਿਸ ਨੇ ਰੋਂਗ ਸਾਈਡ ਜਾਣ ਦੇ ਰੂਪ ਦੇ ਵਿੱਚ, ਅਗਰ ਕਹੀਏ ਕਿ ਰੋਂਗ ਸਾਈਡ ਜਾ ਰਿਹਾ ਸੀਗਾ, ਇਸ ਕਰਕੇ ਉਹਨੂੰ ਰੋਕਿਆ ਔਰ ਉਹਦਾ ਚਲਾਨ ਜਿਹੜਾ ਕਰ ਦਿੱਤਾ। ਲੇਕਿਨ ਸ਼ੱਕ ਜ਼ਾਹਿਰ ਕੀਤਾ ਜਾ ਰਿਹਾ ਸੀ ਕਿ ਇਸ ਗੱਡੀ ਦੇ ਵਿੱਚ ਕਿਤੇ ਨਾ ਕਿਤੇ ਗਾਵਾਂ ਦੀ ਜਿਹੜੀ ਹੈ ਉਹਨਾਂ ਨੂੰ ਲਿਜਾਇਆ ਜਾ ਰਿਹਾ, ਲੇਕਿਨ ਜਦੋਂ ਰੋਂਗ ਸਾਈਡ ਇਹ ਡਰਾਈਵਰ ਗਿਆ ਹੈ, ਉਸ ਤੋਂ ਬਾਅਦ ਟ੍ਰੈਫਿਕ ਮੁਲਾਜ਼ਮਾਂ ਨੇ ਰੋਕਿਆ, ਲੋਕਾਂ ਨੇ ਰੋਕਿਆ, ਪਸ਼ੂ ਧਨ ਹੋਣ ਦਾ ਸ਼ੱਕ ਜ਼ਾਹਿਰ ਹੋਇਆ, ਜਿਸ ਤੋਂ ਬਾਅਦ ਇਸ ਗੱਡੀ ਨੂੰ ਪੂਰੇ ਚੌਂਕ ਦੇ ਵਿੱਚ ਜਿਹੜਾ ਖੜਾ ਕਰ ਲਿਆ ਗਿਆ, ਤਲਾਸ਼ੀ ਲਈ ਗਈ, ਜਿਸ ਦੇ ਵਿੱਚ ਮੱਝਾਂ ਨੇ। ਡਰਾਈਵਰ ਨਾਲ ਗੱਲਬਾਤ ਕਰ ਲੈਂਦੇ ਆ ਕਿ ਕਿਸ ਚੀਜ਼ ਦਾ ਉਹ ਵਪਾਰ ਕਰਦਾ ਔਰ ਕਿੱਥੋਂ ਇਹ ਪਸ਼ੂ ਧਨ ਲੈ ਕੇ ਆਇਆ।
ਮੱਝਾਂ ਆ, ਮੱਝਾਂ ਆ, ਇੱਥੋਂ ਹੀ ਆ ਰਹੇ ਫਿਲੌਰੋਂ। ਰੋਂਗ ਸਾਈਡ ਭਾਜੀ, ਆ ਮੋੜ ਹੈ, ਇਹ ਚ ਕੀ ਗੁਨਾਹ ਹੋ ਗਿਆ? ਓ ਯਾਰ, ਆ ਮੋੜ ਹੈ। ਮੱਝਾਂ ਲੋਡ ਕੀਤੀਆਂ ਆ, ਫਿਲੌਰੋਂ ਲੈ ਕੇ ਆ ਰਹੇ ਆ।
ਬੱਚਾ ਕਿਸ ਚੀਜ਼ ਦਾ ਬੱਚਾ?
ਬੱਚਾ ਕਿਸੇ ਚੀਜ਼ ਦੇ ਨਹੀਂ ਆ, ਆ ਜਾਓ ਦਿਖਾ ਦਿੰਦਾ ਤੁਹਾਨੂੰ, ਮੱਝਾਂ ਆ।
ਕਿਸੇ ਚੀਜ਼ ਦਾ ਬੱਚਾ ਤਾਂ ਹੋਊਗਾ ਨਾ।
ਅਸੀਂ ਭਾਜੀ ਪੈਸੇ ਲੈ ਨਾਲ ਲਾ ਕੇ ਖਰੀਦ ਕੇ ਲੈ ਕੇ ਆਏ ਆ ਇੱਥੇ ਮੱਝਾਂ।
ਮੱਝਾਂ ਨੇ?
ਨਹੀਂ ਲੈ ਕੇ ਆਏ ਆ।
ਮੱਝਾਂ ਨੇ?
ਹਾਂ, ਤੁਹਾਨੂੰ ਵਪਾਰੀ ਕੋਲ ਜਿਹਦੇ ਕੋਲ ਲੈ ਕੇ ਆਏ ਉਹਦੇ ਕੋਲ ਵੀ ਮਿਲਾ ਜਾਂਦੇ ਆ।
ਨਹੀਂ, ਉਹ ਚ ਗਾਵਾਂ ਜਾਂ ਮੱਝਾਂ ਨੇ?
ਮੱਝਾਂ ਨੇ ਮੱਝਾਂ, ਗਾਂ ਗੂੰ ਅਗਰ ਜਿਹੜੀ ਵੀ ਹੋਈ ਤੁਸੀਂ ਗੱਡੀ ਲਾ ਲਿਓ।
ਨਹੀਂ, ਜਿਹੜਾ ਬੰਦਾ ਤੈਨੂੰ ਵਾਜਾਂ ਮਾਰਦਾ ਸੀ ਮੋਟਰਸਾਈਕਲ ਤੇ ਰੋਂਗ ਸਾਈਡ ਜਾ ਰਿਹਾ, ਉਹ ਕੌਣ ਸੀਗਾ ਫਿਰ?
ਕਿਹੜਾ?
ਉਹ ਜਿਹੜਾ ਰੋਂਗ ਸਾਈਡ ਜਾ ਰਹੇ ਸੀ, ਇਹ ਫੜਦੇ ਸੀਗੇ।
ਉਹ ਭੱਜਿਆ ਕਿਉਂ?
ਆ ਜਾਓ, ਤੁਹਾਨੂੰ ਮੈਂ ਦਿਖਾ ਦਿੰਦਾ ਵੀਡੀਓ ਦੇ ਵਿੱਚ ਮੱਝਾਂ ਆਇਆ ਗੱਡੀ ਦੇ ਵਿੱਚ। ਤੁਸੀਂ ਆਪਣੇ ਵੱਲੋਂ ਕਹੀ ਜਾਂਦੇ ਆ।
ਤੇਰੀ ਆਪਣੀ ਆ?
ਆਪਣੀਆਂ ਮੱਝਾਂ, ਆ ਜਾਓ।
ਤੇਰੇ ਕੋਲ ਕੋਈ ਇਹਦੇ ਕੋਲ?
ਸਭ ਕੁ ਮੈਂ ਬੰਦੇ ਲਿਆ ਕੇ ਤੈਨੂੰ ਦੇ ਦੂੰਗਾ ਭਾਜੀ।
ਅੱਛਾ, ਹੁਣ ਤੁਸੀਂ ਫਿਲੌਰ ਲੈ ਕੇ ਜਾ ਰਹੇ ਹੋ ਆਪ?
ਜਿਹਦੇ ਕੋਲ ਲਈਆਂ ਮੈਂ ਮੱਝਾਂ ਏ, ਉਹ ਬੰਦਾ ਲੈ ਕੇ ਲਿਆ ਦੂੰਗਾ ਤੈਨੂੰ।
ਜਾ ਰਿਹਾ?
ਮੈਂ ਤਾਂ ਇੱਧਰ ਜਾ ਰਿਹਾ ਰਾਜਪੁਰੇ ਮੰਡੀ 'ਚ। ਆ ਇੱਥੇ ਟਾਇਰ ਖਰਾਬ ਹੋ ਗਿਆ ਗੱਡੀ ਦਾ, ਟਾਇਰ ਬਦਲਵਾਉਣਾ ਸੀਗਾ ਮੈਂ।
ਤੇ ਰੋਂਗ ਸਾਈਡ ਕਾਹਦੇ ਲਈ ਜਾ ਰਹੇ ਸੀ?
ਉਹ ਭਾਜੀ ਮੈਂ ਕੋਈ ਪਿੱਛੇ ਪੁੱਛੇ ਕੁਛ ਨਹੀਂ, ਰਸਤਾ ਇਸ ਟਾਈਮ ਦੇ ਵਿੱਚ ਕੌਣ ਪਿੱਛੇ ਲੱਗਦਾ ਹੁੰਦਾ ਹੈ?
ਕੋਈ ਪਿੱਛੇ ਪਿੱਛੇ ਲੱਗਿਆ ਸੀ ਤੁਹਾਡੇ?
ਔਰ ਰਸਤਾ ਭੁੱਲ ਗਿਆ ਸੀਗਾ ਮਾੜਾ ਜਿਹਾ, ਉਹ ਜਾਣਾ ਇੱਧਰ ਸੀਗਾ, ਚੱਲ ਪਿਆ ਮੈਂ ਇੱਧਰ, ਬਸ ਇਹੀ ਬਸ ਬਸ ਇਹੀ ਪੰਗਾ ਹੈ ਭਾਈ।
ਰੋਂਗ ਸਾਈਡ ਵਾਪਸ।
ਭਾਜੀ, ਅਸੀਂ ਖੜੇ ਆ ਇੱਥੇ, ਜੋ ਕੋਈ ਗੱਲਬਾਤ ਹੈ, ਅਸੀਂ ਜੇ ਇੱਕ ਇੱਕ ਬੱਚਾ ਜਿਹਦੇ ਕੋਲ ਵੀ ਲੈ ਆਏ ਨਾ, ਉਹਦੇ ਕੋਲ ਪੈਸੇ ਗਿਣਾ ਕੇ ਲੈ ਕੇ ਆਏ ਆ।
ਤੁਹਾਨੂੰ ਅਗਰ ਤੁਸੀਂ ਜੈਨੂਇਨ ਮੱਝਾਂ ਦਾ ਹੀ ਕੰਮ ਕਰ ਰਹੇ ਹੋ ਤਾਂ ਦਿਖਾ ਸਕਦੇ ਹੋ ਕਿ ਵਾਕਈ ਜੈਨੂਇਨ ਮੱਝਾਂ?
ਬਿਲਕੁਲ ਦਿਖਾ ਸਕਦੇ, ਆ ਜਾਓ।
ਤਾਂ ਇਹ ਜਿਹੜੇ ਡਰਾਈਵਰ ਨੇ, ਇਹਨਾਂ ਦਾ ਕਲੇਮ ਹੈ ਕਿ ਇਹ ਮੰਡੀ ਦੇ ਵਿੱਚ ਮੱਝਾਂ ਵੇਚਣ ਲਈ ਲੈ ਕੇ ਜਾ ਰਹੇ ਨੇ ਔਰ ਰਸਤਾ ਭੁੱਲਣ ਕਰਕੇ ਥੋੜਾ ਜਿਹਾ ਅੱਗੇ ਨਿਕਲ ਗਏ, ਜਿਸ ਕਰਕੇ ਇਹਨਾਂ ਨੇ ਰੋਂਗ ਸਾਈਡ ਜਿਹੜਾ ਲੈ ਲਿਆ।
ਹਾਂਜੀ,
ਲੇਕਿਨ ਇਹਨਾਂ ਵੱਲੋਂ ਪਸ਼ੂ ਧਨ ਜਿਹੜਾ ਖਰੀਦਿਆ ਗਿਆ, ਉਹ ਜੈਨੂਇਨ ਤਰੀਕੇ ਨਾਲ, ਸਹੀ ਤਰੀਕੇ ਨਾਲ ਖਰੀਦਿਆ ਗਿਆ ਹੈਗਾ। ਤਾਂ ਇਸ ਕਰਕੇ ਹੁਣ ਇਹ ਸਾਨੂੰ ਆਪਣਾ ਜੋ ਸਮਾਨ ਪਸ਼ੂ ਧਨ ਇਹ ਖਰੀਦ ਕੇ ਲੈ ਕੇ ਜਾ ਰਹੇ ਹੈ, ਉਹ ਦਿਖਾਣ ਵੀ ਰਹੇ ਹੈ, ਯਾਨੀ ਕਿ ਕੋਈ ਇਤਰਾਜ਼ ਜਿਹੜਾ ਇਹਨਾਂ ਨੂੰ ਨਹੀਂ ਹੈ।
ਆ ਜਾਓ।
ਇੱਧਰ ਦੀ ਅਗਰ ਤੁਸੀਂ ਦਿਖਾ ਦਿਓ।
ਪਿੱਛੋਂ ਭਾਜੀ ਡਾਲਾ ਲੱਗਾ।
ਨਹੀਂ, ਕੋਈ ਗੱਲ। ਅੱਛਾ, ਡਾਲਾ ਲੱਗਿਆ।
ਅੱਗੇ ਅੱਗੇ ਖੁੱਲਾ ਹੀ ਆ, ਸਾਰਾ ਖੁੱਲਾ ਅੱਗੇ। ਆ ਜਾਓ, ਦਿਖਾ ਦਿੰਦੇ ਆ। ਇੱਕ ਮਿੰਟ,
ਤਾਂ ਮੈਂ ਆਪਣੇ ਕੈਮਰਾ ਪਰਸਨ ਨੂੰ ਰਿਕੁਐਸਟ ਕਰੂੰਗਾ ਕਿ ਅਗਰ
ਲੈ ਕੈਮਰਾ ਮੈਨੂੰ ਲਿਆਓ, ਮੈਨੂੰ ਦੋ ਭਾਜੀ।
ਆਨੰਦ ਦੀ ਵੀਡੀਓ ਬਣਾ।
ਆ ਲੈ।
ਉਹ ਅਗਰ ਦਿਖਾ ਸਕਣ, ਔਰ ਇੱਕ ਵਾਰ ਜ਼ਰੂਰ ਅਸੀਂ ਵੀ ਜਿਹੜਾ ਕੋਸ਼ਿਸ਼ ਕਰਾਂਗੇ ਉੱਪਰ ਚੜ੍ਹ ਕੇ ਦੇਖਣ ਦੀ
ਲਾਲ ਬਟਨ ਦੱਬ ਦੇ, ਲਾਲ ਬਟਨ ਦੱਬ।
ਕਿ ਕਿਆ ਇਹਦੇ ਵਿੱਚ ਪਸ਼ੂ ਤਾਂ ਨਹੀਂ ਹੈ, ਕਿਉਂਕਿ ਤਿਉਹਾਰਾਂ ਦਾ ਸੀਜ਼ਨ ਹੈ, ਜਿਸ ਕਰਕੇ ਥੋੜਾ ਜਿਹਾ ਤੁਸੀਂ ਇਤਰਾਜ਼ ਨਾ ਕਰਨਾ ਅਗਰ ਮੈਂ ਤੁਹਾਡੀ ਗੱਡੀ ਦੇਖ ਸਕਾਂ।
ਬਿਲਕੁਲ ਬਿਲਕੁਲ ਦੇਖ ਸਕਦੇ ਹੋ।
ਅਗਰ ਕੋਈ ਕੰਮ ਸਹੀ ਕਰਦਾ ਤਾਂ ਉਹਨੂੰ ਕੋਈ ਇਤਰਾਜ਼ ਨਹੀਂ ਹੁੰਦਾ, ਉਹਨੂੰ ਕੋਈ ਡਰ ਵੀ ਨਹੀਂ ਹੁੰਦਾ, ਔਰ ਹੋਣਾ ਵੀ ਇਹੀ ਚਾਹੀਦਾ ਹੈ। ਲੇਕਿਨ ਤਿਉਹਾਰਾਂ ਦੇ ਦਿਨ ਹੈ, ਇਸ ਕਰਕੇ ਲੱਗਦਾ ਹੈ ਨਾ ਕਿ ਬਿਲਕੁਲ।
ਓਕੇ ਠੀਕ,
ਤਾਂ ਅਸੀਂ ਵੀ ਇੱਕ ਵਾਰ ਜ਼ਰੂਰ ਦੇਖਾਂਗੇ।
ਬਿਲਕੁਲ ਦੇਖਾਂਗੇ।
ਔਰ ਮੈਂ
ਆੜੀਆਂ ਟੌਪ ਲੱਗਿਆ।
ਜੀ ਬਿਲਕੁਲ, ਇਹ 'ਚ ਪਸ਼ੂ ਧਨ ਦੇ ਰੂਪ ਦੇ ਵਿੱਚ ਮੱਝਾਂ ਹੀ ਨੇ। ਮੈਂ ਆਪਣਾ ਕੈਮਰਾ ਤੁਹਾਨੂੰ ਦਿਖਾ ਦਿੰਦਾ।
ਫੇਰ ਤੂੰ ਡਰਿਆ ਤਾਂ ਨਹੀਂ ਨਾ? ਜੇ ਤੇਰੇ ਮਨ 'ਚ ਕੋਈ ਖੋਫ ਹੁੰਦਾ, ਠੀਕ ਆ, ਤੇ ਤੇਰਾ ਬੰਦਾ ਕਹਿੰਦਾ ਕੀ ਕਰ ਲੋ ਫਿਰ
ਮੈਂ ਕਰ ਲਾਂਗੇ ਸਾਰੇ ਓਵਰ ਨਹੀਂ ਬੋਲਣੀ
ਮੋੜ ਤੋਂ ਆਇਆ, ਪਤਾ ਨਹੀਂ ਕਿੱਥੇ ਆਣਾ ਫਿਰ ਮੋੜ।
ਤਾਂ ਇਸ ਦੇ ਵਿੱਚ ਬਿਲਕੁਲ ਮੱਝਾਂ ਹੀ ਨੇ, ਤੁਸੀਂ ਦੇਖ ਲਿਆ ਹੈਗਾ। ਔਰ ਇਹ ਮੱਝਾਂ ਦਾ ਵਪਾਰੀ ਹੀ ਹੈ।
ਕੋਈ ਬੋਲਣ ਦੀ ਤਾਂ ਅਕਲ ਹੈ ਨਹੀਂ। ਇੱਧਰ ਆ ਜਾ। ਕੋਈ ਆਇਆ ਪੁੱਛਿਆ, ਕੋਈ
ਔਰ ਮੱਝਾਂ ਦਾ ਵਪਾਰੀ ਹੈ ਔਰ ਮੱਝਾਂ ਨੂੰ ਵੇਚਣ ਲਈ ਆਪਣਾ ਸਹੀ ਢੰਗ ਨਾਲ ਕੰਮ ਕਰਨ ਲਈ ਲੈ ਕੇ ਜਾ ਰਿਹਾ ਹੈ। ਔਰ ਇੱਕ ਸਾਡਾ ਜੋ ਫਰਜ਼ ਸੀਗਾ, ਉਹ ਅਸੀਂ ਆਪਣਾ ਫਰਜ਼ ਨਿਭਾਉਂਦੇ ਹੋਏ ਜ਼ਰੂਰ ਦੇਖਿਆ। ਇਨਫੋਰਮੇਸ਼ਨ ਦੇਣੀ, ਅਗਰ ਕੋਈ ਗਲਤ ਹੋ ਰਿਹਾ ਤਾਂ ਉਹਦੀ ਇਨਫੋਰਮੇਸ਼ਨ ਦੇਣਾ ਫਰਜ਼ ਬਣਦਾ ਹੈ। ਔਰ ਸ਼ਾਇਦ ਇਹ ਭਾਈ ਸਾਹਿਬ ਵੀ ਸਮਝਦੇ ਹੋਣਗੇ, ਅਗਰ ਤੁਸੀਂ ਵੀ ਅਗਰ ਕਿਤੇ ਗਲਤ ਹੁੰਦਾ ਦੇਖੋ ਤਾਂ ਜ਼ਰੂਰ ਇੱਕ ਵਾਰ ਤਾਂ ਦੱਸੋ ਦੇਣਾ।
ਬਿਲਕੁਲ ਦੱਸਾਂਗੇ, ਅਸੀਂ ਆਪ ਖੁਦ ਕਰਾਉਂਦੇ ਹਾਂ ਇਹ ਕੰਮ। ਅਗਰ ਕਿਤੇ ਵੀ ਕੋਈ ਗਲਤ ਹੋ ਜਾਂਦਾ ਹੈ, ਅਸੀਂ ਖੁਦ ਫੜਾਉਂਦੇ ਹਾਂ ਉਹਨਾਂ ਨੂੰ।
ਬਿਲਕੁਲ ਉਸੇ ਤਰ੍ਹਾਂ ਅਸੀਂ ਵੀ ਹਾਂ, ਸਾਨੂੰ ਅਗਰ ਲੱਗਿਆ ਤਾਂ ਤੁਸੀਂ ਇੱਕ ਚੰਗਾ ਕੰਮ ਕੀਤਾ ਕਿ ਅਗਰ ਤੁਸੀਂ ਸਹੀ ਸੀਗੇ ਤਾਂ ਤੁਸੀਂ ਇੱਕਦਮ ਕਿਹਾ ਕਿ ਸਹੀ ਜਿਹੜਾ ਹੈਗਾ ਉਹ। ਇੱਥੇ ਟ੍ਰੈਫਿਕ ਦੇ ਮੁਲਾਜ਼ਮ ਨੇ। ਸਰ, ਇਹਨਾਂ ਕੋਲ ਪਸ਼ੂ ਤਾਂ ਨਹੀਂ ਹੈ, ਕੋਈ ਇਦਾਂ ਦੀ ਗੱਲ ਨਹੀਂ ਹੈ, ਮੱਝਾਂ ਵੇਚਣ ਲਈ ਹੀ ਲੈ ਕੇ ਜਾ ਰਹੇ
ਇਹ ਬਸ ਸਿਰਫ ਰੋਂਗ ਸਾਈਡ ਆਏ ਆ, ਆਪਾਂ ਇਹਨਾਂ ਦਾ ਚਲਾਨ ਕਰ ਦੇਣਾ।
ਤੇ ਰੋਂਗ ਸਾਈਡ ਆ ਰਹੇ ਸੀ, ਇਸ ਕਰਕੇ ਇਹਨਾਂ ਦਾ ਜਿਹੜਾ ਹੁਣ ਚਲਾਨ ਕੀਤਾ ਜਾ ਰਿਹਾ।
ਆ ਜਾਓ ਛੋਟੇ।
Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਕਮਲ ਕਪੂਰ, Ludhiana Live.